ਕਿੱਦਾਂ ਫੇਰ ਪਿੰਕੀ?
ਹਾਂ ਵਧੀਆ, ਤੂੰ ਸੁਣਾ? ਹੋਰ ਠੀਕ ਠਾਕ?
ਠੀਕ ਆ ਮੈਂ ਵੀ। ਹੂੰ।
ਹਮ, ਬਸ ਵਧੀਆ।
ਹੋਰ? ਹੋਰ ਸੁਣਾ ਗੱਲਬਾਤ ਫਿਰ।
ਹਾਂ ਵਧੀਆ। ਹੋਰ ਮੰਮੀ ਠੀਕ ਹੈ?
ਹਮ, ਮੰਮੀ ਵੀ ਠੀਕ ਆ।
ਅੱਛਾ।
ਮੰਮੀ ਵੀ ਠੀਕ ਆ, ਭਰਾ ਵੀ ਠੀਕ ਆ। ਤੂੰ ਸੁਣਾ ਆਪਦੇ ਨਿਆਣਿਆਂ ਦਾ?
ਹਾਂ ਬਸ ਵਧੀਆ।
ਯਾਰ ਮਾਂ ਪਿਓ ਨਾ ਕਿੰਨੇ ਵਧੀਆ ਰੱਬ ਨੇ ਆਪਾਂ ਨੂੰ ਜੀਅ ਦਿੱਤੇ ਆ।
ਹੂੰ ਹੂੰ।
ਜਿੰਨਾ ਪਿਆਰ ਆਪਾਂ ਨੂੰ ਮਾਂ ਪਿਓ ਕਰ ਸਕਦਾ, ਕੋਈ ਹੋਰ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ।
ਜਿਹੜਾ ਉਹ ਨਿੱਘ ਆਪਾਂ ਨੂੰ ਮਾਂ ਪਿਓ ਦਿੰਦਾ ਹੈ ਨਾ।
ਦਿੰਦਾ ਵਾ। ਹਰ ਇੱਕ ਚਾਅ, ਹਰ ਇੱਕ ਲਾਡ, ਹਰ ਇੱਕ ਰੀਝ ਪੂਰੀ ਕਰਦੇ ਆਪਣੀ, ਹਨਾ।
ਲਾਡ। ਹੂੰ।
ਕਿ ਆਪਣਾ ਉਹ ਆਪ ਨਹੀਂ ਦੇਖਦੇ, ਆਪਣਾ ਜਿਹੜਾ ਬੱਚਿਆਂ ਤੇ ਆਪਣਾ ਜੋ ਕੁਰਬਾਨ ਸਾਰਾ ਕੁਛ, ਲਾਈਫ ਜਿੰਨੀ ਵੀ ਹੁੰਦੀ ਆਪਣੀ ਬੱਚਿਆਂ ਤੇ ਕੁਰਬਾਨ ਕਰਦੇ ਨੇ।
ਕੁਰਬਾਨ ਕਰ ਦਿੰਦੇ ਆ। ਆਪਦੀਆਂ ਇੱਛਾਵਾਂ ਨੂੰ ਮਾਰ ਕੇ ਆਪਦੇ ਬੱਚਿਆਂ ਦੇ ਬਾਰੇ ਸੋਚਦੇ ਆ।
ਸੋਚਦੇ ਆ ਕਿ ਮੇਰੇ ਬੱਚੇ ਪੜ੍ਹ ਲਿਖ ਜਾਣ, ਕੁਝ ਬਣ ਜਾਣ, ਆਪਣੇ ਆਪਣਾ ਸਟੈਂਡ ਬਣਾ ਲੈਣ।
ਕੁਛ ਬਣ ਜਾਣ। ਵੀ ਜੋ ਅਸੀਂ ਨਹੀਂ ਕਰ ਸਕੇ ਵੀ ਮੇਰਾ ਮੇਰਾ ਬੱਚਾ ਕਰੇ।
ਵੀ ਬੱਚਾ ਕਰੇ, ਹਾਂ।
ਜਿੱਥੇ ਅਸੀਂ ਆਪਣੇ ਆਪ ਨੂੰ ਦੇਖਣਾ ਚਾਹੁੰਦੇ ਸੀ, ਉਹ ਮੇਰਾ ਬੱਚਾ ਬਣੇ, ਉਸ ਮੁਕਾਮ 'ਤੇ ਪਹੁੰਚੇ।
ਹੂੰ। ਬਣੇ। ਪਹੁੰਚੇ।
ਤੈਨੂੰ ਪਤਾ ਹੈ ਕੋਈ ਕੋਈ ਨਹੀਂ ਦੇਖ ਸਕਦਾ ਕਿਸੇ ਨੂੰ ਵੀ ਅੱਗੇ ਵੱਧਦਾ, ਸਿਰਫ ਆਪਣਾ ਮਾਂ ਪਿਓ ਹੀ ਆ ਜਿਹੜਾ ਸੋਚਦਾ ਵੀ ਇਹ ਮੇਰੇ ਤੋਂ ਵੀ ਵੱਧ ਕਰੇ ਤੇ ਉੱਚਾ ਜਾਵੇ।
ਕਿ ਕੋਈ ਨਹੀਂ ਨਾ, ਮਾਂ ਪਿਓ। ਹੂੰ ਜਾਵੇ। ਕਿ ਕਿਸੇ ਦੇ ਵੀ ਵੀ ਵਧੀਆ ਕਰੇ, ਵਧੀਆ ਆਪਣਾ ਖਾਵੇ ਪੀਵੇ, ਮਤਲਬ ਕਿ ਆਪਣਾ ਸਟੈਂਡ ਜਿਹੜਾ ਉਹ ਬਣਾਵੇ, ਹਨਾ।
ਹੂੰ। ਮੈਨੂੰ ਆਪਣੇ ਡੈਡੀ ਦੀ ਤਾਂ ਬਹੁਤ ਯਾਦ ਆਉਂਦੀ ਆ।
ਹੂੰ।
ਚੱਲ ਪਰਮਾਤਮਾ, ਇਹ ਤਾਂ ਹੁਣ ਇੱਕ ਅਸੂਲ ਹੀ ਆ ਕਿ ਜਿਹੜਾ ਆਇਆ ਦੁਨੀਆਂ 'ਤੇ ਉਹਨੇ ਜਾਣਾ ਹੀ ਹੈਗਾ।
ਮੇਰਾ ਹਾਂ, ਜੋ ਰੱਬ ਦਾ ਜਾਣਾ ਹੀ ਆ।
ਪਰ ਜੋ ਡੈਡੀ ਨੇ ਕੀਤਾ, ਮੰਮਾ ਨੇ ਕੀਤਾ ਮੇਰੇ ਲਈ, ਬੇਬੇ ਇੰਨਾ ਬਿਮਾਰ ਹੋ ਗਈ, ਫਿਰ ਮੇਰਾ ਇੰਨਾ ਖਿਆਲ ਰੱਖਿਆ, ਇੱਕ ਮੈਨੂੰ ਪੜ੍ਹਾਇਆ ਲਿਖਾਇਆ, ਜੋ ਮੈਂ ਚਾਹੁੰਦੀ ਸੀ ਨਾ ਵੀ ਮੈਂ ਇੰਨਾ ਪੜ੍ਹਨਾ, ਆਹ ਕਰਨਾ, ਸਭ ਕੁਛ ਕਰਾਇਆ।
ਹੂੰ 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 ਹੂੰ। ਕਿ ਉਹ ਮਾਂ ਪਿਓ ਹੀ ਕਰ ਸਕਦਾ ਵਾ।
ਵੀ ਇੰਨੀਆਂ ਮੁਸ਼ਕਲਾਂ ਦੇ ਵਿੱਚ ਬਹੁਤ ਕੁਛ ਕਰਾਇਆ।
ਹੂੰ।
ਤੂੰ ਸੁਣਾ, ਤੂੰ ਆਪਣੀ ਗੱਲ ਦੱਸ ਕੋਈ।
ਹਾਂ ਮੈਂ ਵੀ ਵਧੀਆ। ਸਾਡਾ ਇੱਦਾਂ ਸੀਗਾ ਕਿ ਮੇਰਾ ਡੈਡੀ ਜਦੋਂ ਮੰਮੀ ਮੇਰੇ ਚਲੇ ਗਏ ਸੀਗੇ, ਹਨਾ, ਤੇ ਸਾਨੂੰ ਡੈਡੀ ਨੇ ਹੀ ਸਾਂਭਿਆ, ਪਾਲਿਆ, ਪੜ੍ਹਾਇਆ ਲਿਖਾਇਆ, ਅੱਜ ਤੱਕ ਜੋ ਵੀ ਕੀਤਾ ਵਾ।
ਹੂੰ।
ਕਿ ਡੈਡੀ ਨੇ ਹਰ ਇੱਕ ਰੀਝ ਪੂਰੀ ਕੀਤੀ ਆ, ਆਪਣਾ ਨਹੀਂ ਸੀ ਉਹਨੇ ਦੇਖਿਆ ਕਦੀ ਵੀ। ਆਪਣਾ ਉਹਨੇ ਕਦੀ ਕੱਪੜਾ ਨਹੀਂ, ਕਦੀ ਉਹਨੇ ਰੋਟੀ ਪਾਣੀ, ਕਦੇ ਵੀ ਉਹਨੇ ਵੀ ਇਹ ਨਹੀਂ ਸੀ ਕਿਹਾ ਮੈਂ ਆਪਣਾ ਦੇਖਾਂ, ਹਨਾ। ਉਹਨੇ ਸਿਰਫ ਸਾਡਾ ਹੀ ਦੇਖਿਆ ਤਿੰਨਾਂ ਭੈਣ ਭਰਾਵਾਂ ਦਾ।
ਹੂੰ।
ਬਹੁਤ ਕੀਤਾ ਡੈਡੀ ਮੇਰੇ ਨੇ, ਅੱਜ ਤੱਕ ਦੇਖਦਾ ਆਇਆ ਵਾ। ਇਹ ਨਹੀਂ ਕਿ ਡੈਡੀ ਨੇ ਕਦੀ ਕਿਹਾ ਵੀ ਕਿ ਮੇਰੇ ਬੱਚੇ, ਕਹਿੰਦੇ ਕਿ ਹਾਂ ਬਸ ਪੜ੍ਹ ਲਿਖ ਕੇ ਵਧੀਆ ਬਣਨਾ।
ਵੀ ਇੰਨੀਆਂ ਮੁਸ਼ਕਲਾਂ 'ਚ ਆਪ ਉਹਨਾਂ ਨੇ ਇੰਨੀ ਗਰੀਬੀ ਕੱਟੀ ਹੋਣੀ ਹੈ ਨਾ।
ਹਾਂ।
ਵੀ ਇੰਨੀ ਗਰੀਬੀ ਦੇ ਵਿੱਚ ਆਪਾਂ ਨੂੰ ਉਹ ਚੀਜ਼ਾਂ ਦਵਾਈਆਂ ਜੋ ਉਹਨਾਂ ਨੇ ਆਪ ਨਹੀਂ ਸੀ ਕਦੇ ਲਈਆਂ।
ਆਪ ਨਹੀਂ ਸੀ ਲਈਆਂ, ਹਾਂ। ਅੱਜ ਤੱਕ ਬਹੁਤ ਕੁਝ ਕੀਤਾ ਵਾ।
ਤਾਂ ਆਪਾਂ ਦੇ ਨਹੀਂ ਦੇ ਸਕਦੇ ਆਪਣੇ ਮਾਂ ਪਿਓ ਦਾ।
ਦੇ ਨਹੀਂ ਦੇ ਸਕਦੇ, ਹਾਂ।
ਮੈਨੂੰ ਗਾਣਾ ਹੀ ਸੁਣਾ ਦੇ ਕੋਈ।
ਮਾਂ ਦੇ ਟੌਪਿਕ ਤੇ?
ਹੂੰ।
ਅੱਛਾ।
ਹਰ ਜਨਮ ਦੇਣ ਨੀ ਦੇ ਸਕਦਾ ਮੈਂ ਤੇਰੇ ਅਹਿਸਾਨਾਂ ਦਾ ਮਾਂ, ਜੋ ਖੁਸ਼ੀਆਂ ਨਾਲ ਲੈ ਆਉਂਦੀ ਏ, ਤੇਰੇ ਲਈ ਉਹ ਮੈਂ ਰੁੱਤ ਹੋਵਾਂ। ਹਰ ਜਨਮ ਬਣੇ ਤੂੰ।
ਇਮੋਸ਼ਨਲ ਹੋ ਗਈ। ਕੋਈ ਨਹੀਂ ਯਾਰ।
ਬਸ ਉਦਾਂ ਹੀ।